ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੰਧਿਆ ਵੇਲੇ ਦੇ ਦੀਵਾਨਾਂ ਦੇ ਅੰਦਰ ਮਿਲ ਕੇ ਹਾਜ਼ਰੀਆਂ ਭਰ ਰਹੇ ਗੁਰੂ ਪਿਆਰਿਓ, ਸਤਿਗੁਰੂ ਜੀ ਦੀ ਅਥਾਹ ਕਿਰਪਾ ਆਪਾਂ ਪਾਤਰ ਬਣ ਰਹੇ ਹਾਂ ਗੁਰੂ ਸਾਹਿਬ ਜੀ ਦੀ ਮਿਹਰ ਦੇ ਸਦਕਾ। ਇਲਾਹੀ ਬਾਣੀ ਦਾ ਕੀਰਤਨ ਆਪ ਜੀ ਸਰਵਣ ਕਰ ਰਹੇ ਸਾਂ, ਉਪਰੰਤ ਗੁਰੂ ਸਾਹਿਬ ਨੇ ਮਿਹਰ ਕਰਕੇ ਪਾਵਨ ਗੁਰਮਤਿ ਵਿਚਾਰਾਂ ਦੇ ਨਾਲ ਸਾਨੂੰ ਨਿਵਾਜਿਆ ਹੈ। ਆਓ ਜਿਤਨਾ ਕੁ ਸਮਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਦਰ ਤੋਂ ਸਾਨੂੰ ਮਿਲਿਆ ਹੈ, ਉਤਨਾ ਕੁ ਸਮੇਂ ਨੂੰ ਆਪਾਂ ਸਫਲਾ ਕਰਦੇ ਹਾਂ ਗੁਰੂ ਦੀ ਪਾਵਨ ਵਿਚਾਰ ਦੇ ਨਾਲ ਮਨ ਜੋੜੀਏ। ਸੱਚੇ ਗੁਰੂ ਦੀ ਸੱਚੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਰਲ ਮਿਲ ਕੇ ਗੁਰੂ ਘਰ ਦੇ ਨਾਮ ਤੇ ਸਤਿਗੁਰਾਂ ਦੀ ਪਾਵਨ ਚਰਨਾਂ ਕਮਲਾਂ ਪਾਸ ਲਵਾਓ ਹਾਜ਼ਰੀ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਕਿਰਪਾ ਕੀਤੀ ਸੀ, ਚੌਦ੍ਹਵੇਂ ਬੰਦ ਤੱਕ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਵਿਚਾਰ ਸਾਂਝੀ ਕਰ ਚੁੱਕੇ ਹਾਂ। ਹਜ਼ੂਰ ਨੇ ਸ਼ਬਦ ਦੀ ਸਮਾਪਤੀ ਤੋਂ ਪਹਿਲਾਂ ਇੱਕ ਸ਼ਬਦ ਵਰਤਿਆ ਸੀ, ਜਿਨ ਭਰਮ ਭੂਲਾ ਮਾਰਗ ਪਾਇਆ, ਨਦਰ ਕਰੇ ਜੇ ਆਪਣੀ ਆਪੇ ਲਏ ਰਲਾਏ ਜੀਉ। ਹਜ਼ੂਰ ਕਹਿੰਦੇ ਜੇ ਪਰਮਾਤਮਾ ਦੀ ਕਿਰਪਾ ਹੋ ਜਾਵੇ ਭਾਈ ਭੁੱਲੇ ਭਟਕੇ ਹੋਏ ਇਨਸਾਨਾਂ ਨੂੰ ਵੀ ਇੱਕ ਖਿੰਨ ਮਾਤਰ ਦੇ ਵਿੱਚ ਚੰਗੇ ਰਸਤੇ ਦੇ ਉੱਤੇ ਲੈ ਕੇ ਆ ਸਕਦਾ ਹੈ, ਕਿਉਂਕਿ ਪਰਮਾਤਮਾ ਨੇ ਆਪ ਹੀ ਉਹਨਾਂ ਦੇ ਪਿਛਲੇ ਕਰਮਾਂ ਦੇ ਔਗਣਾਂ ਕਰਕੇ ਉਹਨਾਂ ਨੂੰ ਇਸ ਇਸ ਸੰਸਾਰ ਦੇ ਵਿੱਚ ਆਪਣੇ ਆਪ ਤੋਂ ਵਿਛੋੜਿਆ ਹੋਇਆ ਹੈ, ਪਰ ਆਪਣੀ ਜੋਤ ਉਹਨਾਂ ਦੇ ਵਿੱਚ ਵੀ ਟਿਕਾਈ ਹੋਈ ਹੈ। ਪਰਮਾਤਮਾ ਦੀ ਹੋਂਦ ਤੋਂ, ਪਰਮਾਤਮਾ ਦੀ ਕਿਰਪਾ ਤੋਂ ਕੋਈ ਵੀ ਇਨਸਾਨ, ਕੋਈ ਵੀ ਜੀਵ ਜੰਤੂ ਇਸ ਸੰਸਾਰ ਦੇ ਵਿੱਚ ਨਹੀਂ ਹੈ। ਪਰ ਹਜ਼ੂਰ ਕਹਿੰਦੇ ਲੇਖਾ ਹੋਣ ਦੇ ਕਰਕੇ, ਪਿਛਲੇ ਜਨਮਾਂ ਦਾ ਹਿਸਾਬ ਹੋਣ ਕਰਕੇ ਪਰਮਾਤਮਾ ਨੇ ਆਪਣੇ ਆਪ ਤੋਂ ਉਹਨਾਂ ਨੂੰ ਕੁਝ ਵਿਛੋੜ ਕੇ ਰੱਖਿਆ ਹੋਇਆ ਹੈ, ਕੋਹਾਂ ਦੀ ਵਿੱਥ ਵਧਾ ਕੇ ਰੱਖੀ ਹੋਈ ਹੈ। ਹਜ਼ੂਰ ਕਹਿੰਦੇ ਜੇ ਇੱਦਾਂ ਹੋ ਜਾਵੇ, ਪਰਮਾਤਮਾ ਆਪਣੀ ਮਿਹਰ ਦੀ ਨਜ਼ਰ ਉਹਨਾਂ ਦੇ ਉੱਤੇ ਵੀ ਸਵੱਲੀ ਕਰ ਦੇਵੇ, ਤਾਂ ਜਿਨ ਭਰਮ ਭੂਲਾ ਮਾਰਗ ਪਾਇਆ, ਜਿਨ੍ਹਾਂ ਤੋਂ ਪਰਮਾਤਮਾ ਨੇ ਆਪਣੇ ਆਪ ਨੂੰ ਵਿਛੋੜਿਆ ਹੋਇਆ, ਆਪਣੇ ਆਪ ਤੋਂ ਦੂਰ ਕੀਤਾ ਹੋਇਆ ਪਰਮਾਤਮਾ ਨੇ ਉਹਨਾਂ ਦੇ ਔਗਣਾਂ ਕਰਕੇ, ਹਜ਼ੂਰ ਕਹਿੰਦੇ ਜੇ ਉਹਨਾਂ ਦੇ ਉੱਤੇ ਵੀ ਮਿਹਰ ਦੀ ਨਜ਼ਰ ਹੋ ਜਾਵੇ, ਉਹ ਵੀ ਚੰਗੇ ਰਸਤੇ ਦੇ ਉੱਤੇ ਆ ਸਕਦੇ ਨੇ, ਗੁਰੂ ਵਾਲੇ ਬਣ ਸਕਦੇ ਨੇ।
ਹੁਣ ਗੁਰੂ ਦੀ ਜੋਤ ਨਹੀਂ ਪਤਾ ਹੁੰਦਾ ਕਿ ਕਿਹਦੇ ਵਿੱਚ ਸਮਰੱਥ ਹੈ, ਕਿਹਦੇ ਵਿੱਚ ਟਿਕੀ ਹੋਈ ਹੈ। ਹਜ਼ੂਰ ਕਹਿੰਦੇ ਜਦੋਂ ਪਰਮਾਤਮਾ ਦੀ ਹੋਂਦ ਤੋਂ ਅਸੀਂ ਮੁਕਰਰ ਹੋਈਏ ਤਾਂ ਪਰਮਾਤਮਾ ਕਿਤੇ ਵੀ ਨਹੀਂ ਵਸਦਾ ਦਿਖਦਾ, ਕਿਉਂਕਿ ਪਰਮਾਤਮਾ ਅਗਾਧ ਬੋਧ ਹੈ ਨਾ ਜੀ। ਹੁਣ ਪਾਣੀ ਦੀ ਨਿਆਈ ਨੂੰ ਤੁਸੀਂ ਕਿਵੇਂ ਮਾਪ ਸਕਦੇ ਹੋ, ਉਹਨੂੰ ਤੁਸੀਂ ਕਿਵੇਂ ਮਿਣ ਸਕਦੇ ਹੋ, ਉਹਦੀ ਡੂੰਘਾਈ ਨੂੰ ਥੋੜ੍ਹਾ ਮਿਣ ਸਕਦੇ ਹੋ, ਉਹਨੂੰ ਪੈਮਾਨਾ ਥੋੜ੍ਹੀ ਬਣਿਆ ਹੋਇਆ ਹੈ ਕੋਈ। ਲੀਟਰਾਂ ਦੇ ਵਿੱਚ ਤੁਸੀਂ ਉਹਨੂੰ ਦੇਖ ਸਕਦੇ ਹੋ ਕਿ ਇੰਨਾ ਕੁ ਪਾਣੀ ਹੈ, ਇੰਨਾ ਕੁ ਸਕੁਏਅਰ ਫੀਟ ਪਾਣੀ ਹੋ ਗਿਆ ਏ। ਪਰ ਹਜ਼ੂਰ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਕਿਵੇਂ ਮਾਪ ਸਕਦੇ ਹੋ, ਉਹਦਾ ਤਾਂ ਕੋਈ ਪੈਮਾਨਾ ਹੀ ਨਹੀਂ ਬਣਿਆ। ਪਰਮਾਤਮਾ ਦੇ ਨਾਮ ਨੂੰ ਮਾਪਣ ਲਈ ਹਜ਼ੂਰ ਕਹਿੰਦੇ ਤੁਹਾਨੂੰ ਪਰਮਾਤਮਾ ਵਰਗੀ ਸੋਝੀ ਲੈ ਕੇ ਆਉਣੀ ਪਵੇਗੀ। ਉਹੋ ਜਿਹੀ ਸੋਝੀ ਪਰਮਾਤਮਾ ਆਪ ਆਪਣੇ ਨਾਲ ਮਿਲਾ ਕੇ ਤੁਹਾਨੂੰ ਦੇ ਸਕਦਾ ਹੈ, ਹੋਰ ਕੋਈ ਨਹੀਂ ਸਮਰੱਥ। ਕਿਉਂਕਿ ਨਾਮ ਜਪਣ ਵਾਲੀਆਂ ਰੂਹਾਂ ਉਹੀ ਹੁੰਦੀਆਂ ਨੇ ਗੁਰੂ ਪਿਆਰੀ ਸਾਧ ਸੰਗਤ ਜੀ। ਸਭ ਤੋਂ ਪਹਿਲਾਂ ਸਹਿਣਸ਼ੀਲਤਾ, ਉਹ ਤੋਂ ਬਾਅਦ ਮਨ ਦੇ ਵਿੱਚ ਜਰਨ ਦੀ ਸ਼ਕਤੀ ਕਿੰਨੀ ਕੁ ਹੈ, ਦੂਸਰੇ ਦੀ ਗੱਲ ਨੂੰ ਕਹਿ ਕੇ ਆਪਣੇ ਅੰਦਰ ਹੀ ਖਤਮ ਕਰ ਲੈਣਾ, ਉਹ ਕਿੰਨੀ ਕੁ ਸ਼ਕਤੀ ਹੈ। ਪਰ ਜਦੋਂ ਤੁਸੀਂ ਦੂਸਰੇ ਤੇ ਰਿਐਕਟ ਕਰਨਾ ਸ਼ੁਰੂ ਕਰ ਦਿੰਦੇ ਹੋ, ਉਹ ਤੋਂ ਤੁਹਾਡੇ ਨਾਮ ਦੀ ਇਕਾਈ ਦਾ ਪੈਮਾਨਾ ਮਾਪਿਆ ਜਾਂਦਾ ਹੈ ਕਿ ਕਿੰਨਾ ਕੁ ਨਾਮ ਦਾ ਜਪਿਆ ਹੈ, ਕਿੰਨਾ ਕੁ ਨਾਮ ਜਪਣ ਦੀ ਸਮਰੱਥਾ ਰੱਖ ਰਿਹਾ ਹੈ। ਹਾਂ, ਰੋਜ਼ਾਨਾ ਨਿਤਨੇਮੀ ਸਿੰਘ ਹੈ, ਕੋਈ ਇਸ ਨੂੰ ਕਹਿ ਦੇਵੇ ਤਾਂ ਗੱਲ ਵੱਖਰੀ ਹੈ, ਪਰ ਜਦੋਂ ਇਹਦੇ ਉੱਤੇ ਕੋਈ ਗੱਲ ਆਵੇ ਇਹ ਤਿਲਮਿਲਾ ਉੱਠਦਾ ਏ। ਹਜ਼ੂਰ ਕਹਿੰਦੇ ਭਾਈ ਮਨ ਨਾ ਕਦੇ ਗੁੱਸਾ ਲੈ ਕੇ ਆਉਣਾ, ਕਦੇ ਵੀ ਕ੍ਰੋਧ ਆਪਣੇ ਉੱਤੇ ਹਾਵੀ ਨਹੀਂ ਹੋਣ ਦੇਣਾ। ਪਰ ਇਹ ਮਾਨਵਿਤ ਜੀਵ ਆ, ਅਸੀਂ ਵੀ ਵਿੱਚ ਹੀ ਆ ਜਾਂਦੇ ਹਾਂ ਸਤਿਗੁਰੂ ਪਿਆਰਿਓ, ਦੁਨਿਆਵੀ ਲੋਕ ਆ, ਅਸੀਂ ਕਲਯੁਗੀ ਜੀਵ ਆ, ਉਸ ਪੈਮਾਨੇ ਉੱਤੇ ਅਸੀਂ ਖਰਾ ਨਹੀਂ ਉਤਰ ਪਾਉਂਦੇ ਜਿਹਦਾ ਗੁਰੂ ਸਾਹਿਬ ਨੇ ਅੱਜ ਦੇ ਦੀਵਾਨਾਂ ਦੇ ਅੰਦਰ ਸਾਨੂੰ ਸੋਝੀ ਬਖਸ਼ਿਸ਼ ਕਰਨੀ ਹੈ। ਆਓ ਅਗਲੀ ਵਿਚਾਰ ਅਸੀਂ ਗੁਰੂ ਦੀ ਸਾਂਭਣ ਕਰੀਏ। ਤੂੰ ਸਭਨਾ ਮਾਹੇ ਸਮਾਇਆ। ਹਜ਼ੂਰ ਕਹਿੰਦੇ ਤੂੰ ਸਭਨਾ ਦੇ ਵਿੱਚ ਸਮਾਇਆ ਹੋਇਆ ਹੈ ਪਰਮਾਤਮਾ, ਵੈਰੀ ਦੇ ਵਿੱਚ ਵੀ ਹੈ। ਉਸ ਲੋਕ ਅਤੇ ਪਰਲੋਕ ਦੇ ਵਿੱਚ ਪਰਮਾਤਮਾ ਜਿੱਥੇ ਰਾਖਾ ਤੈਂ ਹੋਣਾ ਏ, ਉੱਥੇ ਵੀ ਤੇਰਾ ਹੀ ਵਾਸਾ ਏ। ਕਿਉਂਕਿ ਦੇਖੋ ਅਸੀਂ ਸੰਸਾਰੀ ਜੀਵ ਹਾਂ, ਸਾਡਾ ਮਾਇਆ ਦੇ ਨਾਲ ਵੀ ਮੋਹ ਪੈ ਚੁੱਕਿਆ ਏ, ਅਸੀਂ ਪਰਮਾਤਮਾ ਤੋਂ ਡਰ ਕੇ ਵੀ ਇਸ ਜੀਵਨ ਗੁਜ਼ਾਰ ਰਹੇ ਹਾਂ। ਮਾਇਆ ਤੋਂ ਬਿਨਾਂ ਵੀ ਸਾਡਾ ਗੁਜ਼ਾਰਾ ਨਹੀਂ ਹੋ ਰਿਹਾ, ਕਿਉਂਕਿ ਧੀਆਂ ਪੁੱਤਰਾਂ ਦਾ ਮੋਹ ਵੀ ਇੱਕ ਮਾਇਆ ਦੇ ਹੀ ਕਾਰਨ ਬਣਿਆ ਹੋਇਆ ਏ, ਕਿਉਂ ਮਾਇਆ ਤੋਂ ਦੂਰ ਥੋੜ੍ਹਾ ਹੋਇਆ ਜਾ ਸਕਦਾ ਏ। ਹੁਣ ਕਿਹੜਾ ਕੋਈ ਵਿਅਕਤੀ ਹੈ ਹੁਣ ਆਪਣੇ ਧੀਆਂ ਪੁੱਤਰਾਂ ਦਾ ਮੋਹ ਤਿਆਗ ਦੇਵੇ ਇਸ ਵਾਹਿਗੁਰੂ ਤੋਂ ਬਿਨਾਂ? ਕਿਸੇ ਨੇ ਮੋਹ ਥੋੜ੍ਹਾ ਤਿਆਗਣਾ ਏ। ਤੁਹਾਡੇ ਪੁੱਤਰ ਨੂੰ ਬੁਖਾਰ ਹੋ ਜਾਵੇ, ਤੁਹਾਨੂੰ ਪਹਿਲਾਂ ਤਾਪ ਚੜ੍ਹ ਜਾਂਦਾ ਹੈ ਕਿ ਮੇਰੇ ਧੀ ਪੁੱਤਰ ਬਿਮਾਰ ਹੈ, ਉਹ ਦੁੱਖ ਦੀ ਘੜੀ ਦੇ ਵਿੱਚ ਹੈ। ਮਾਂ ਨੂੰ ਪੁੱਛ ਕੇ ਦੇਖੋ ਕਿ ਉਹ ਆਪਣੇ ਉੱਪਰ ਕਿਵੇਂ ਹੰਢਾ ਰਹੀ ਹੈ ਉਸ ਆਪਣੇ ਪੁੱਤ ਦਾ ਦੁੱਖ। ਪਰ ਜਿਹਦਾ ਪੁੱਤ ਹੀ ਦੁਨੀਆ ਤੋਂ ਦੂਰ ਹੋ ਜਾਵੇ, ਉਹ ਦੁੱਖ ਫਿਰ ਝੱਲਿਆ ਥੋੜ੍ਹੀ ਜਾਂਦਾ ਏ। ਬੁਢੇਪੇ ਦੇ ਵਿੱਚ ਜਦੋਂ ਬੰਦੇ ਦਾ ਅਜਿਹੀ ਸੰਸਾਰ ਦੀ ਦੁਨਿਆਵੀ ਲੋਕ ਦੇ ਵਿੱਚ ਅਜਿਹੀ ਮਾਰ ਪੈ ਜਾਂਦੀ ਹੈ ਨਾ ਜੀ, ਫਿਰ ਉਹੀ ਮਾਪੇ ਜਾਣਦੇ ਨੇ ਕਿ ਉਹਨਾਂ ਨੂੰ ਕਿਹੜੀ ਘੜੀ ਚੰਗੀ ਤੇ ਕਿਹੜੀ ਮਾੜੀ ਲੱਗ ਰਹੀ ਹੈ। ਭਾਣਾ ਸ਼ਬਦ ਹੈ ਜ਼ਰੂਰ। ਹਜ਼ੂਰ ਕਹਿੰਦੇ ਜਿਹਦੇ ਨਾਲ ਵਾਪਰ ਗਿਆ ਜਰਨ ਦੀ ਸ਼ਕਤੀ ਉਹਦੀ ਦੇਖੋ ਕਿੰਨਾ ਬੰਦਾ ਜਰ ਰਿਹਾ ਏ। ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਜਦੋਂ ਨਾਮਰੰਗੀ ਰੂਹ ਦਾ ਪੈਮਾਨਾ ਦਾ ਮਾਪਿਆ ਜਾਵੇ, ਉਹਦੇ ਮਨ ਦੇ ਵਿੱਚ ਵਿਚਾਰ ਦੇਖੋ ਕਿ ਜਰਨ ਦੀ ਸ਼ਕਤੀ ਕਿੰਨੇ ਕੁ ਹੈ। ਆਪਣੇ ਚੰਗੇ ਗੁਣ ਵੀ ਜਰ ਰਿਹਾ ਏ, ਆਪਣੇ ਮੰਦੇ ਚੰਗਾਂ ਨੂੰ ਵੀ ਬੰਦਾ ਅੰਦਰ ਹੀ ਸਮਾ ਰਿਹਾ ਏ। ਜਦੋਂ ਬੰਦਾ ਕਿਤੇ ਨਾਲ ਉਹਦੇ ਵਧੀਕੀ ਹੋ ਜਾਵੇ, ਉਹ ਵੀ ਰਿਐਕਟ ਨਹੀਂ ਕੋਈ ਹੋ ਰਿਹਾ।
ਉਹਦੇ ਨਾਲ ਰਿਐਕਟ ਬਦਲੇ ਦੇ ਵਿੱਚ ਤੁਹਾਨੂੰ ਕੋਈ ਸਵਾਲ ਜਵਾਬ ਨਹੀਂ ਕਰ ਰਿਹਾ ਕਿ ਕਿਉਂ ਹੋਇਆ ਏ, ਕਿਵੇਂ ਹੋਇਆ ਏ। ਜੇ ਇੱਕ ਸ਼ਬਦ ਵੀ ਕਹਿ ਦਿੱਤਾ, ਹਜ਼ੂਰ ਕਹਿੰਦੇ ਉਹਦੇ ਉੱਤੇ ਹਜੇ ਪਰਮਾਤਮਾ ਦੀ ਕਿਰਪਾ ਨਹੀਂ ਹੋਈ, ਪੈਮਾਨਾ ਨਹੀਂ ਹਜੇ ਬਣਿਆ ਉਹਦਾ। ਅਗਲੀ ਪੰਕਤੀ ਹਜ਼ੂਰ ਸਾਡੇ ਉੱਤੇ ਬਖਸ਼ਿਸ਼ ਕਰਕੇ ਸਾਨੂੰ ਨਿਵਾਜ ਰਹੇ ਨੇ, ਤਿਨ ਕਰਤੈ ਆਪ ਲੁਕਾਇਆ। ਪਹਿਲਾਂ ਹਜ਼ੂਰ ਨੇ ਕਿਰਪਾ ਕੀਤੀ, ਤੂੰ ਸਭਨਾ ਮਾਹੇ ਸਮਾਇਆ, ਤੂੰ ਪਰਮਾਤਮਾ ਸਾਰੇ ਜੀਵਾਂ ਦੇ ਵਿੱਚ ਆਪ ਹੀ ਪੈਦਾ ਹੋਇਆ ਏ, ਵਨਸਪਤੀ ਦੇ ਵਿੱਚ ਵੀ ਤੇਰਾ ਵਾਸਾ ਏ, ਉਹ ਬੁਰੇ ਲੋਕਾਂ ਦੇ ਵਿੱਚ ਵੀ ਤੇਰਾ ਹੀ ਵਾਸਾ ਏ, ਚੰਗਿਆਂ ਵਿੱਚ ਵੀ ਤੂੰ ਪਰਮਾਤਮਾ ਆਪ ਵਿਰਾਜਿਆ ਹੋਇਆ ਏ। ਪਰ ਹਜ਼ੂਰ ਕਹਿੰਦੇ ਸਾਰਿਆਂ ਨੂੰ ਪੈਦਾ ਕਰਕੇ ਤੂੰ ਆਪਣੇ ਆਪ ਨੂੰ ਲੁਕਾਇਆ ਹੋਇਆ ਏ। ਉਹ ਕਰਤਾ ਹੈ, ਕਰਤਾਰ ਨੇ, ਜਿਹਨੇ ਸ੍ਰਿਸ਼ਟੀ ਰਚੀ ਹੈ, ਜਿਹਨੇ ਪਰਮਾਤਮਾ ਨੇ ਸ੍ਰਿਸ਼ਟੀ ਨੂੰ ਬਣਾਇਆ ਏ, ਜਿਹਦੀ ਕਾਰ ਪਰਮਾਤਮਾ ਆਪ ਚਲਾ ਰਿਹਾ ਏ। ਵਾਹਿਗੁਰੂ ਤੂੰ ਆਪਣੇ ਆਪ ਨੂੰ ਉਹਨਾਂ ਦੇ ਵਿੱਚੋਂ ਲੁਕਾਈ ਬੈਠਾ ਏ। ਉਹ ਹੁਣ ਪਰ- ਪਰਮਾਤਮਾ ਆਪਣੀ ਕਿਰਪਾ ਦੇ ਨਾਲ ਪ੍ਰਗਟ ਹੋ ਸਕਦਾ ਹੈ ਨਾ ਜੀ। ਆਪਾਂ ਨਹੀਂ ਕਿਸੇ ਨੂੰ ਪਰਮਾਤਮਾ ਅੱਗੇ ਪੈਦਾ ਕਰ ਸਕਦੇ ਜਾਂ ਪਰਮਾਤਮਾ ਨੂੰ ਪ੍ਰਗਟ ਕਰ ਸਕਦੇ ਕਿ ਤੇਰੇ ਅੰਦਰ ਮੈਂ ਪ੍ਰਗਟ ਕਰ ਸਕਦਾ ਵਾਹਿਗੁਰੂ ਨੂੰ, ਨਹੀਂ, ਪਰਮਾਤਮਾ ਆਪ ਮਿਹਰ ਕਰ ਸਕੇ। ਹਜ਼ੂਰ ਕਹਿੰਦੇ ਆਪੇ ਪਰਮਾਤਮਾ ਆਪਣੇ ਆਪ ਤੋਂ ਹੀ ਬਣਿਆ ਹੋਇਆ ਏ, ਕਰਤਾ ਪੁਰਖ ਪਰਮਾਤਮਾ ਵੱਡਾ ਪੁਰਖ ਹੈ, ਉਹਦੇ ਵਰਗਾ ਕੋਈ ਨਹੀਂ ਹੈ। ਉਹ ਸੱਤ ਹੈ, ਆਦਿ ਵੀ ਹੈ, ਜੁਗਾਦ ਵੀ ਹੈ, ਹੈ ਵੀ ਵੀ ਹੈ। ਪਰਮਾਤਮਾ ਨੇ ਹੁਣ ਵੀ ਰਹਿਣਾ ਏ, ਪਹਿਲਾਂ ਵੀ ਸੀ ਤੇ ਸਾਤੋਂ ਬਾਅਦ ਵੀ ਪਰਮਾਤਮਾ ਦਾ ਵਾਸਾ ਹੋਵੇਗਾ। ਇੱਦਾਂ ਵੱਡਾ ਕੋਈ ਵੀ ਨਹੀਂ ਬਣਿਆ ਕਿ ਆਪਣੀ ਹੋਂਦ ਨੂੰ ਅੱਗੇ ਵਧਾ ਸਕੇ। ਨਾਨਕ ਗੁਰਮੁਖ ਪ੍ਰਗਟ ਹੋਇਆ, ਜਾ ਕੋ ਜੋਤ ਧਰੀ ਕਰਤਾਰ ਜੀਓ। ਹਜ਼ੂਰ ਕਹਿੰਦੇ ਹੇ ਨਾਨਕ, ਗੁਰਮੁਖ ਗੁਰੂ ਦੇ ਸਿਧਾਂਤ ਮੰਨਣ ਵਾਲਿਆਂ ਨੇ ਆਪਣੇ ਆਪ ਨੂੰ ਗੁਰੂ ਦੇ ਅੰਦਰ, ਹੁਣ ਦੇਖੋ ਸਭ ਤੋਂ ਵੱਡੀ ਹੁੰਦੀ ਹੈ, ਆਪਾਂ ਇੱਕ ਦਿਨ ਗੱਲ ਕਰਦੇ ਸੀ ਕਿ ਤਿੰਨ ਤਰ੍ਹਾਂ ਦੇ ਭਾਈ ਔਲਾਦ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਦੇ ਮਾਂ ਪਿਓ ਤੋਂ ਉਹਨਾਂ ਦੀ ਧੀ ਪੁੱਤਰਾਂ ਦੀ ਪਹਿਚਾਣ ਹੋਵੇ ਕਿ ਭਾਈ ਫਲਾਨਿਆਂ ਦਾ ਪੁੱਤਰ ਹੈ ਇਹ। ਇੱਕ ਉਹ ਹੁੰਦੀ ਹੈ ਜਿਹੜਾ ਆਪਣੇ ਮਾਪਿਆਂ ਦਾ ਨਾਂ ਬਣਿਆ ਹੋਇਆ ਉਹਨਾਂ ਕੀ ਰੱਖ ਜਾਵੇ ਕਿ ਜੋ ਕੱਛਿਆ ਕੁੱਠ ਨਹੀਂ। ਇੱਕ ਉਹ ਹੁੰਦੀ ਹੈ ਜਿਨ੍ਹਾਂ ਦੇ ਮਾਪਿਆਂ ਦੀ ਪਹਿਚਾਣ ਉਹਨਾਂ ਤੋਂ ਹੋ ਜਾਵੇ ਕਿ ਭਾਈ ਇਹ ਫਲਾਨੇ ਦਾ ਬਾਪੂ ਹੈ ਜਿਹਨੇ ਹੁਣ ਬਹੁਤ ਵੱਡੀ ਡਿਗਰੀ ਹਾਸਲ ਕਰਕੇ ਵਧੀਆ ਜੋਬ ਤੇ ਲੱਗਿਆ ਹੋਇਆ ਹੈ। ਇੱਕ ਉਹ ਹੁੰਦੀ ਹੈ ਜਿਨ੍ਹਾਂ ਨੇ ਕੀਤਾ ਵੀ ਕੁਝ ਨਹੀਂ, ਆਪਣੇ ਮਾਪਿਆਂ ਦਾ ਨਾਂ ਵੀ ਰੱਖਿਆ ਨਹੀਂ, ਆਪਣੇ ਪਿਓ ਦਾ ਵੀ ਨਾਂ ਨਹੀਂ ਰੱਖਿਆ, ਆਪਣੇ ਆਪ ਤੋਂ ਵੀ ਆਪਣੇ ਮਾਪਿਆਂ ਦੀ ਪਹਿਚਾਣ ਨਹੀਂ ਕਰਾਈ। ਇੱਕ ਹੁੰਦਾ ਪੁੱਤ, ਕੁਪੁੱਤ ਤੇ ਸੁਪੁੱਤ। ਹਜ਼ੂਰ ਕਹਿੰਦੇ ਨੇ ਜਦੋਂ ਬੰਦਾ ਆਪਣੇ ਆਪ ਨੂੰ ਇਹ ਇਹਨਾਂ ਕੈਟਾਗਰੀਆਂ ਦੇ ਵਿੱਚ ਰੱਖਣਾ ਸ਼ੁਰੂ ਹੋ ਜਾਵੇਗਾ, ਹਜ਼ੂਰ ਕਹਿੰਦੇ ਸਹਿਜੇ ਹੀ ਇਹਨੂੰ ਸੋ ਸੋਝੀ ਆਉਣ ਲੱਗ ਜਾਵੇਗੀ ਕਿ ਜੇ ਮੇਰੇ ਗੁਰੂ ਨੇ ਮੈਨੂੰ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਭੇਜਿਆ, ਇਸ ਵਾਹਿਗੁਰੂ ਨੇ ਸੰਸਾਰ ਦੇ ਵਿੱਚ, ਮੈਂ ਜੇ ਨਾਮ ਨਹੀਂ ਜਪ ਸਕਦਾ, ਕਿੰਨੀ ਕੁ ਪਰਮਾਤਮਾ ਨੇ ਮੈਨੂੰ ਸੋਝੀ ਦਿੱਤੀ ਹੈ, ਮੈਂ ਉਨੇ ਕੁ ਦਾ ਨਾਮ ਜਪ ਕੇ ਆਪਣੇ ਵਾਹਿਗੁਰੂ ਦੀ ਲਾਜ ਰੱਖਾਂ। ਜੇ ਉਹਨਾਂ ਵੀ ਜਪ ਨਹੀਂ ਹੁੰਦਾ ਤਾਂ ਮੈਂ ਪਰਮਾਤਮਾ ਨੂੰ ਕਿਉਂ ਮਾੜਾ ਕਹਾਵਾਂ। ਹੁਣ ਸਹਿਜੇ ਇਹ ਗੱਲਾਂ ਸਾਡੇ ਉੱਤੇ ਆ ਰਹੀਆਂ ਨੇ ਅੱਜ ਦੇ ਕੱਲ੍ਹ ਦੇ। ਅਸੀਂ ਗੁਰੂ ਵਾਲੇ ਹਾਂ, ਗੁਰੂ ਦਾ ਜੋ ਸਿਧਾਂਤ ਹੈ ਉਹਦੇ ਉੱਤੇ ਅਸੀਂ ਚੱਲ ਰਹੇ ਹਾਂ, ਪਰ ਜਦੋਂ ਸਿਧਾਂਤ ਚੱਲਦਿਆਂ ਚੱਲਦਿਆਂ ਸਭ ਤੋਂ ਗਲਤੀ ਹੋ ਜਾਵੇ, ਤੁਹਾਨੂੰ ਪਹਿਲਾਂ ਤੁਹਾਡੇ ਧਰਮ ਨੂੰ ਪਹਿਲਾਂ ਟਾਰਗੇਟ ਕਰਕੇ ਮਾੜਾ ਕੀਤਾ ਜਾਂਦਾ ਹੈ। ਗੱਲ ਸੱਚ ਹੈ ਨਾ ਜੀ।
ਕਿ ਤੁਹਾਨੂੰ ਆਖਦੇ ਆ ਕਿ ਭਾਈ ਇਹ ਸਿੱਖ ਧਰਮ ਦੇ ਵਿੱਚ ਨੇ, ਬੰਦੇ ਨੂੰ ਇਹ ਜਿਹੀ ਇਹਨਾਂ ਨੂੰ ਮੱਤ ਨਹੀਂ ਦਿੱਤੀ ਜਾਂਦੀ ਕਿ ਬੰਦਾ ਕਿਸੇ ਨਾਲ ਵਧੀਕੀ ਕਰੇ। ਧੀਆਂ ਭੈਣ ਦੀ ਰਾਖੀ ਸਾਡੇ ਕੋਲ ਖਲੋ ਕੇ ਚਲੇ ਜਾਂਦੇ ਨੇ। ਜਦੋਂ ਮਾਪੇ ਦੇਖਦੇ ਆ ਨਾ ਫੀਲਡ ਦੇ ਵਿੱਚ ਕਿ ਅੰਮ੍ਰਿਤਧਾਰੀ ਉੱਤੇ ਭਰੋਸਾ ਏ, ਇਹ ਗੁਰੂ ਦਾ ਸਿੰਘ ਹੈ, ਉਹਦੇ ਉੱਤੇ ਭਰੋਸਾ ਕਾਇਮ ਕੀਤਾ ਜਾਂਦਾ ਹੈ ਕਿ ਬੰਦਾ ਕਿਸੇ ਨਾਲ ਮਾੜਾ ਨਹੀਂ ਹੋਣ ਦੇਵੇਗਾ। ਜਦੋਂ ਅਖਬਾਰਾਂ ਦੇ ਵਿੱਚ ਦੇਖਦੇ ਆ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਬੰਦਾ ਫਲਾਨਾ ਬੰਦਾ ਠੇਕੇ ਦੇ ਉੱਤੇ ਬੈਠਾ ਫੜਿਆ ਗਿਆ ਜਾਂ ਫਲਾਨਾ ਬੰਦਾ ਚੋਰੀ ਕਰਦਾ ਫੜਿਆ ਗਿਆ, ਅੰਮ੍ਰਿਤਧਾਰੀ ਹੈ, ਉਹਦੇ ਵਿੱਚ ਦੇਖੋ ਹੁਣ ਬੰਦੇ ਨੂੰ ਕਿਹੋ ਜਿਹੀ ਫਿਰ ਨੀਤੀ ਨਾਲ ਦੇਖਿਆ ਜਾਂਦਾ ਹੈ। ਹਜ਼ੂਰ ਨੇ ਸ਼ਬਦ ਵਰਤਿਆ ਹੈ ਕਿ ਨਾਨਕ ਗੁਰਮੁਖ ਪ੍ਰਗਟ ਹੋਇਆ, ਪਰਮਾਤਮਾ ਆਪ ਆਪਣੇ ਕਿਰਪਾ ਕਰਕੇ ਉਹਦੇ ਵਿੱਚ ਪੈਦਾ ਕਰ ਦਿੰਦਾ ਹੈ ਆਪਣੇ ਆਪ ਨੂੰ। ਪਰ ਹੁਣ ਗੁਰਮੁਖ, ਗੁਰਮੁਖ ਦਾ ਸਿਧਾਂਤ ਹੈ ਗੁਰੂ ਦੀ ਮੱਤ ਦੇ ਨਾਲ ਚੱਲਣ ਵਾਲੇ ਨੂੰ। ਹੁਣ ਗੁਰੂ ਦੀ ਮੱਤ ਤੁਹਾਨੂੰ ਚੰਗੇ ਪਾਸੇ ਲੈ ਕੇ ਜਾਵੇਗੀ, ਮਾੜੇ ਪਾਸੇ ਦੀ ਪ੍ਰੇਰਿਤ ਕਦੇ ਵੀ ਨਹੀਂ ਕਰੇਗੀ। ਹਜ਼ੂਰ ਆਖਦੇ ਨੇ ਜਾਂ ਕੋ ਪੈਜ ਰੱਖੀ, ਅਗਲੀ ਪੰਕਤੀ ਹੈ ਹਜ਼ੂਰ ਦੀ, ਪਰਮਾਤਮਾ ਤੁਹਾਡੀ ਪੈਜ ਆਪ ਰੱਖੇਗਾ ਜੇ ਚੰਗੇ ਕਰਮਾਂ ਦੇ ਵਿੱਚ ਭਾਗੀਦਾਰ ਹੋ। ਹਜ਼ੂਰ ਕਹਿੰਦੇ ਤੁਹਾਡਾ ਵਾਲ ਵਿੰਗਾ ਵੀ ਨਹੀਂ ਜਾਂ ਵਿੱਚ ਕਰਤਾ ਗੁਰ ਕੋ ਖਲੋਇਆ। ਹਜ਼ੂਰ ਦਾ ਸ਼ਬਦ ਹੈ ਨਾ ਜੀ, ਵਾਲ ਨਾ ਵਿੰਗਾ ਹੋਇਆ। ਪਰਮਾਤਮਾ ਤੁਹਾਡਾ ਵਾਲ ਨਹੀਂ ਵਿੰਗਾ ਹੋਣ ਦਿੰਦਾ, ਪਰਮਾਤਮਾ ਇੰਨੇ ਸਮਰੱਥ ਹੈ। ਹਜ਼ੂਰ ਨੇ ਕਿਰਪਾ ਕੀਤੀ, ਜਾਂ ਕੋ ਜੋਤ ਧਰੀ ਕਰਤਾਰ ਜੀਓ। ਜੇ ਪਰਮਾਤਮਾ ਨੇ ਆਪਣੀ ਜੋਤ ਉਸ ਇਨਸਾਨ ਦੇ ਵਿੱਚ ਟਿਕਾ ਕੇ ਉਹਨੂੰ ਪੈਦਾ ਕਰ ਦਿੱਤਾ। ਹੁਣ ਸਾਰੀ ਦੁਨਿਆਵੀ ਲੋਕ ਦੇ ਵਿੱਚ ਜਦੋਂ ਪਰਮਾਤਮਾ ਦੀ ਜੈ ਜੈਕਾਰ ਹੋ ਰਹੀ ਹੋਵੇ ਨਾ ਜੀ, ਪਰਮਾਤਮਾ ਆਪਣੀ ਜੋਤ ਕਿਸੇ ਇਨਸਾਨੀ ਜਾਮੇ ਦੇ ਵਿੱਚ ਟਿਕਾ ਕੇ ਦਿਖਾ ਦਿੰਦਾ ਹੈ। ਹਜ਼ੂਰ ਨੇ ਆਖਿਆ ਹੈ ਨਾ, ਜਾਂ ਕੋ ਜੋਤ ਧਰੀ ਕਰਤਾਰ ਜੀਓ, ਕਰਤਾਰ ਨੇ ਪੈਦਾ ਕੀਤਾ, ਉਹਨੇ ਆਪਣੀ ਜੋਤ ਇਸ ਜੀਵ ਦੇ ਵਿੱਚ ਪੈਦਾ ਕਰ ਦਿੱਤੀ, ਉਹਦੀ ਜੈ ਜੈਕਾਰ ਵੀ ਨਾਲ ਹੀ ਕਰਵਾ ਦਿੱਤੀ ਹੈ ਜਿਹੜਾ ਨਾਮ ਜਪੀ ਰੂਹ ਹੈ। ਹਜ਼ੂਰ ਨੇ ਕੀਤੀ ਹੈ। ਪਰਮਾਤਮਾ ਨੇ ਸਮਰੱਥ ਹੈ, ਆ ਉਹਦੀ ਵੀ ਜੈ ਜੈਕਾਰ ਹੋ ਰਹੀ ਹੈ ਪਰਮਾਤਮਾ ਦੀ, ਜਿਹਨੇ ਨਾਮ ਜਪਿਆ ਉਸ ਪੈਦਾ ਕਰਨ ਵਾਲੇ ਦਾ, ਉਹਦੀ ਵੀ ਪਰਮਾਤਮਾ ਨੇ ਨਾਲ ਹੀ ਕਰਵਾਈ ਹੈ। ਹਜ਼ੂਰ ਕਹਿੰਦੇ ਆਪੇ ਖਸਮ ਨਿਵਾਜਿਆ, ਉਹ ਖਸਮ ਹੈ ਸਭ ਤੋਂ ਵੱਡਾ, ਦੁਨਿਆਵੀ ਲੋਕ ਦਾ ਮਾਲਕ ਹੈ, ਇੱਕ ਕਰਤਾ ਏ, ਇੱਕ ਕਰਤਾਰ ਹੈ। ਜਿਹਨੇ ਪਰਮਾਤਮਾ ਕਰਤਾ ਉਹ ਹੈ ਜੋ ਕਾਰ ਚਲਾ ਰਿਹਾ ਹੈ, ਕਰਤਾਰ ਉਹ ਹੈ ਜਿਹਨੇ ਸ੍ਰਿਸ਼ਟੀ ਪੈਦਾ ਕਰਕੇ ਆਪਣੇ ਹੱਥ ਵਿੱਚ ਕੁੰਜੀ ਰੱਖੀ ਹੋਈ ਹੈ। ਹਜ਼ੂਰ ਕਹਿੰਦੇ ਆਪੇ ਖਸਮ ਨਿਵਾਜਿਆ, ਉਹ ਸਾਡੇ ਖਸਮ ਨੇ ਸਾਨੂੰ ਆਪਣੇ ਨਾਮ ਦੇ ਨਾਲ ਜੋੜ ਕੇ ਆਪ ਸਾਨੂੰ ਨਿਵਾਜ ਕੇ ਸਭ ਤੋਂ ਵੱਡੀ ਥਾਂ ਦੇ ਦਿੱਤੀ ਹੈ। ਹੁਣ ਨਿਥਾਵਿਆਂ ਨੂੰ ਥਾਂ, ਨਿਮਾਣਿਆਂ ਨੂੰ ਮਾਣ। ਹਜ਼ੂਰ ਕਹਿੰਦੇ ਭਾਈ ਜਦੋਂ ਮਿਲ ਜਾਵੇ ਉਹਦੀ ਗੱਲ ਸ਼ਬਦਾਂ ਦੇ ਵਿੱਚ ਬਿਆਨ ਥੋੜ੍ਹੀ ਹੋ ਸਕਦੀ ਹੈ। ਹਮ ਰੁਲਤੇ ਫਿਰਤੇ, ਸਾਡੇ ਵਰਗਿਆਂ ਨੂੰ ਰੁਲਦਿਆਂ ਫਿਰਦਿਆਂ ਨੂੰ ਜਦੋਂ ਕੋਈ ਬੰਦਾ ਨਾਮ ਦੇ ਦੇਵੇ, ਸਾਨੂੰ ਚੰਗੇ ਪਾਸੇ ਲੈ ਜਾਵੇ, ਫਿਰ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਥੋੜ੍ਹਾ ਕੀਤਾ ਜਾ ਸਕਦਾ, ਕੋਈ ਬਾਤ ਥੋੜ੍ਹੀ ਪੁੱਛਦਾ ਸਾਡੀ, ਫਿਰ ਸਾਡੀ ਗੱਲ ਕੋਈ ਕਰਦਾ ਹੈ। ਹਜ਼ੂਰ ਕਹਿੰਦੇ ਖਸਮ ਨਿਵਾਜਿਆ, ਖਸਮ ਨੇ ਨਾਮ ਦੇ ਕੇ ਸਾਨੂੰ ਨਿਵਾਜ ਦਿੱਤਾ ਏ। ਸਭ ਤੋਂ ਵੱਡੀ ਤਾਂ ਇਹ ਗੱਲ ਹੈ, ਅਸੀਂ ਚੰਗੇ ਕਰਮਾਂ ਵਾਲੇ ਬਣ ਰਹੇ ਹਾਂ ਜੇ ਗੁਰੂ ਦੇ ਸਿਧਾਂਤ ਦੇ ਉੱਤੇ ਚੱਲਣ ਦੇ ਵਿੱਚ ਅਸੀਂ ਇੱਕ ਪਲ ਵੀ ਜਿੰਨਾ ਵੀ ਸਮਾਂ ਲਾ ਲਿਆ ਏ। ਹਜ਼ੂਰ ਕਹਿੰਦੇ ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ। ਭਾਈ ਗੁਰਦਾਸ ਜੀ ਦੀ ਵਾਰ ਹੈ ਨਾ, ਕਵਿਤਾ ਹੈ ਕਿ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਪਰਮਾਤਮਾ ਤੁਹਾਨੂੰ ਅੱਗੇ ਆਉਣ ਲਾਉਣ ਲਈ ਅੱਗੇ ਖੜਾ ਏ। ਤੁਸੀਂ ਚੱਲਣ ਦਾ ਤਗੀਦਾ ਤਾਂ ਬਣਾਓ, ਚੱਲਣ ਦਾ ਉੱਦਮ ਤਾਂ ਕਰੋ ਕਿ ਗੁਰੂ ਦੇ ਘਰ ਵੱਲ ਮੈਂ ਇੱਕ ਸਕਿੰਟ ਲਈ ਵੀ ਸਮਾਂ ਕੱਢ ਲਿਆ, ਹਜ਼ੂਰ ਕਹਿੰਦੇ ਕਰੋੜਾਂ ਕਦਮ ਤੁਹਾਨੂੰ ਅੱਗੇ ਵਾਹਿਗੁਰੂ ਲੈਣ ਲਈ ਆਵੇਗਾ। ਇਹ ਗੱਲ ਸੱਚ ਵੀ ਹੈ।
ਹਜ਼ੂਰ ਨੇ ਅਗਲੀ ਪੰਕਤੀ ਦੇ ਵਿੱਚ ਸਾਨੂੰ ਦੇ ਕੇ ਨਿਵਾਜਿਆ ਇਹ ਪਾਵਨ ਸ਼ਬਦ, ਜੀਉ ਪਿੰਡ ਦੇ ਸਾਜਿਆ। ਜੀਉ ਦਾ ਅਰਥ ਹੈ ਜਿੰਦ, ਪਿੰਡ ਦਾ ਅਰਥ ਹੈ ਸਰੀਰ। ਹਜ਼ੂਰ ਕਹਿੰਦੇ ਪਰਮਾਤਮਾ ਨੇ ਸੋਹਣੀ ਜਿੰਦ ਦਿੱਤੀ, ਸੋਹਣਾ ਸਰੀਰ ਦਿੱਤਾ ਤੇ ਨਿਵਾਜ ਕੇ ਸਾਨੂੰ ਇੱਕ ਵਧੀਆ ਦੁਨਿਆਵੀ ਲੋਕ ਦੇ ਵਿੱਚ ਇੱਕ ਨਾਮ ਦੇ ਕੇ ਸਾਨੂੰ ਬੜਾ ਰਸੂਖ ਦਿੱਤਾ ਏ। ਹੁਣ ਦੇਖੋ ਕਿਹੋ ਜਿਹੇ ਇਨਸਾਨ ਕਿਹੋ ਜਿਹੀ ਬਿਰਤੀ ਦੇ ਹੋ ਸਕਦੇ ਨੇ, ਤੁਹਾਨੂੰ ਪਤਾ ਥੋੜ੍ਹੀ ਹੈ। ਪੈਮਾਨਾ ਆਪਾਂ ਪਹਿਲਾਂ ਗੱਲ ਕਰਕੇ ਪੈਮਾਨਾ ਥੋੜ੍ਹੀ ਬਣਿਆ, ਕਿੰਨਾ ਕੁ ਬੰਦਾ ਭਗਤੀ ਵਾਲਾ ਹੈ, ਕਿੰਨਾ ਕੁ ਬੰਦਾ ਕਰਪਟ ਹੈ, ਕਿੰਨਾ ਕੁ ਬੰਦਾ ਅੰਦਰੋਂ ਬੇਈਮਾਨ ਹੈ, ਉਹ ਪੈਮਾਨਾ ਥੋੜ੍ਹੀ ਬਣਿਆ ਹੈ ਹਜ਼ੂਰ ਕਹਿੰਦੇ। ਇਸੇ ਤਰ੍ਹਾਂ ਹਜ਼ੂਰ ਕਹਿੰਦੇ ਪਰਮਾਤਮਾ ਨੇ ਸੋਹਣੀ ਜਿੰਦ ਪਾ ਕੇ, ਸੁਆਸਾਂ ਦੀ ਪੂੰਜੀ ਦੇ ਕੇ, ਸੋਹਣਾ ਸਰੀਰ ਦੇ ਕੇ ਇਹਨੂੰ ਸਮਾਜ ਦਿੱਤਾ ਏ, ਬੜਾ ਰਸੂਖ ਦੇ ਦਿੱਤਾ ਏ ਕਿ ਫਲਾਨਾ ਬੰਦਾ ਏ ਬੜਾ ਚੜ੍ਹਦੀ ਕਲਾ ਵਾਲਾ ਏ। ਹਜ਼ੂਰ ਕਹਿੰਦੇ ਫਿਰ ਮੇਰਾ ਪ੍ਰਭ ਸਭ ਕੁਛ ਜਾਣਦਾ। ਸਭ ਤੋਂ ਵੱਡੀ ਤਾਂ ਗੱਲ ਗੁਰੂ ਸਾਹਿਬ ਕਹਿੰਦੇ ਇਹ ਹੈ, ਪਰਮਾਤਮਾ ਨੂੰ ਕੁਝ ਦੱਸਣਾ ਨਹੀਂ ਪੈਂਦਾ, ਕਿਉਂਕਿ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗਿਆ ਕੀਚੈ ਅਰਦਾਸ। ਪਰਮਾਤਮਾ ਸਭ ਕੁਝ ਜਾਣਦੇ ਯੋਗ ਹੈ। ਇੱਥੇ ਨਾਂ ਲੈ ਕੇ ਸੰਬੋਧਨ ਨਾ ਕਰੋ ਕਿ ਫਲਾਨਾ ਏ। ਹਜ਼ੂਰ ਕਹਿੰਦੇ ਜਿਹਨੂੰ ਸੁਣਾ ਰਿਹਾ ਏ, ਪਰਮਾਤਮਾ ਬੋਲਣ ਤੋਂ ਸਮਰੱਥ ਥੋੜ੍ਹੀ ਹੈ, ਸੁਣਨ ਤੋਂ ਸਮਰੱਥ ਥੋੜ੍ਹੀ ਹੈ। ਪਰਮਾਤਮਾ ਸਭ ਕੁਝ ਜਾਣਦਾ, ਮੇਰਾ ਪ੍ਰਭ ਸਭ ਕੁਝ ਜਾਣਦਾ, ਮੇਰਾ ਵਾਹਿਗੁਰੂ ਸਭ ਕੁਝ ਜਾਣਦੇ ਆ ਏ। ਇੱਥੇ ਤਾਂ ਗੱਲ ਅਸੀਂ ਉਹ ਤੋਂ ਮੁਨਕਰ ਹੋ ਜਾਂਦੇ ਹਾਂ। ਦੁਬਾਰਾ ਦੁਬਾਰਾ ਸਲਿੱਪ ਆਉਂਦੀ ਹੁੰਦੀ ਹੈ ਕਈ ਵਾਰ ਕਿ ਭਾਈ ਸਾਹਿਬ ਨਾਂ ਲੈ ਕੇ ਅਰਦਾਸ ਕਰੋ ਫਲਾਨੇ ਬੰਦੇ ਦੀ। ਉਹ ਤੋਂ ਉਹ ਤੇ ਸਭ ਤੋਂ ਵੱਡੀ ਸਾਡੀ ਤਾਕੀਦ ਕੀ ਹੁੰਦੀ ਹੈ, ਆਪਣੀ ਹਉਮੈ ਨੂੰ ਅਸੀਂ ਆਪਣੇ ਹੰਕਾਰ ਨੂੰ, ਬਿਰਤੀ ਨੂੰ ਥੱਲੇ ਰੱਖ ਨਹੀਂ ਪਾ ਰਹੇ। ਹਉਮੈ ਕਿੰਨੇ ਵਾਰੀ ਹਜ਼ੂਰ ਨੇ ਸ਼ਬਦ ਵਰਤ ਕੇ ਸਾਨੂੰ ਆਖਿਆ ਕਿ ਬਿਨ ਦੰਤਾਂ ਜੱਗ ਖਾਇਆ, ਇਹ ਬਿਨ ਦੰਤਾਂ ਤੋਂ ਹੀ ਜੱਗ ਖਾ ਰਹੀ ਹੈ, ਮਾਇਆ ਦਾ ਪਲੰਦਾ ਇੰਨਾ ਕੁ ਭਾਰੀ ਹੋ ਗਿਆ ਏ। ਅਸੀਂ ਵਾਹਿਗੁਰੂ ਦੇ ਸ਼ਰਨ ਦੇ ਵਿੱਚ ਆ ਜ਼ਰੂਰ ਜਾਂਦੇ ਹਾਂ, ਪਰ ਵਾਹਿਗੁਰੂ ਤੋਂ ਮਾਫ ਕਰਿਓ ਉੱਚਾ ਉੱਠਣ ਦੀ ਅਸੀਂ ਤਕੀਦ ਦੇ ਵਿੱਚ ਬੈਠੇ ਹੁੰਦੇ ਹਾਂ ਕਿ ਮੇਰਾ ਨਾਮ ਭਲਾ ਲਿਆ ਜਾਵੇ, ਵਾਹਿਗੁਰੂ ਦਾ ਥੋੜ੍ਹਾ ਜਿਹਾ ਚਾਹੇ ਲੇਟ ਵੀ ਚੱਲੇਗਾ। ਨਹੀਂ, ਹਜ਼ੂਰ ਕਹਿੰਦੇ ਜਦੋਂ ਪਰਮਾਤਮਾ ਦੇ ਨਾਮ ਕਰਨ ਦੇ ਵਿੱਚ ਤੈਨੂੰ ਢਿੱਲ ਨਹੀਂ ਦਿੱਤੀ ਗਈ, ਉਸੇ ਵਾਹਿਗੁਰੂ ਨੇ ਤੈਨੂੰ ਜੀਉ ਪਿੰਡ ਦੇ ਕੇ ਸਾਜ ਦਿੱਤਾ ਏ। ਹਜ਼ੂਰ ਕਹਿੰਦੇ ਅਜਿਹਾ ਨਾ ਹੋ ਕਿ ਵਾਹਿਗੁਰੂ ਤੋਂ ਉੱਚਾ ਉੱਠਣ ਦੀ ਕਦੇ ਵੀ ਮਨ ਦੇ ਵਿੱਚ ਤਾਕੀਦ ਨਾ ਕਰ। ਪਰਮਾਤਮਾ ਜਿਹੜਾ ਇਸ ਸੰਸਾਰ ਦੇ ਵਿੱਚ ਪਾਲ ਸਕਦਾ ਏ, ਉਹ ਖਤਮ ਵੀ ਕਰ ਸਕਦਾ ਏ, ਉਹ ਸਭ ਕੁਝ ਆਪਣੇ ਹੱਥ ਵਿੱਚ ਰੱਖੀ ਬੈਠਾ ਏ। ਜੇ ਵਾਲ ਨਾ ਵਿੰਗਾ ਹੁਆ ਵਾਲੀ ਤਾਕੀਦ ਹੈ, ਹਜ਼ੂਰ ਕਹਿੰਦੇ ਫਿਰ ਪਰਮਾਤਮਾ ਆਪਣੇ ਹੱਥ ਵਿੱਚ ਕੁੰਜੀ ਲਈ ਬੈਠਾ ਏ। ਸਮਝਣ ਦੀ ਕੋਸ਼ਿਸ਼ ਕਰ, ਜੇ ਪੈਦਾ ਕਰ ਸਕਦਾ ਏ ਉਹ ਮਾਰ ਵੀ ਸਕਦਾ ਏ। ਹਾਲਾਂਕਿ ਸੱਚ ਵੀ ਹੈ, ਮੌਤ ਅਟਲ ਸੱਚਾਈ ਹੈ ਨਾ, ਉਹਦੇ ਦਾਇਰੇ ਦੇ ਵਿੱਚ ਹੀ ਆ ਰਹੀ ਹੈ ਸਭ ਕੁਝ। ਅੱਗੇ ਹਜ਼ੂਰ ਕਿਰਪਾ ਕਰ ਰਹੇ ਨੇ, ਪ੍ਰਗਟ ਪ੍ਰਤਾਪ ਵਰਤਾਇਓ, ਸਭ ਲੋਕ ਕਰੈ ਜੈਕਾਰ ਜੀਓ। ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਜਿਹਦੇ ਅੰਦਰ ਵਾਹਿਗੁਰੂ ਦਾ ਵਾਸਾ ਹੋਣ ਦਾ ਜੋਤ ਦਾ ਮਹਿਸੂਸ ਹੋਣ ਲੱਗ ਜਾਵੇ ਕਿ ਪਰਮਾਤਮਾ ਮੈਨੂੰ ਸਭ ਕੁਝ ਦੇ ਚੁੱਕਿਆ ਏ, ਮੈਨੂੰ ਪਰਮਾਤਮਾ ਆਪਾਂ ਆਪ ਵੀ ਸਮਝ ਚੁੱਕਿਆ ਏ, ਕਿਉਂਕਿ ਜਿਹਦੇ ਵੱਲ ਪਰਮਾਤਮਾ ਹੋ ਜਾਵੇ ਉਹਦਾ ਵੈਰੀ ਵੀ ਕੁਝ ਨਹੀਂ ਕਰ ਸਕਦਾ। ਉਹਦੀ ਚਾਹੇ ਸੰਸਾਰ ਦੇ ਵਿੱਚ ਸਾਰੀ ਲੋਕ ਹੀ ਉਹਦਾ ਵੈਰੀ ਬਣ ਜਾਣ, ਜੇ ਵਾਹਿਗੁਰੂ ਉਹਦੇ ਵੱਲ ਹੈ ਤਾਂ ਉਹਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਹਜ਼ੂਰ ਕਹਿੰਦੇ ਗੱਲ ਹੈ ਪ੍ਰਗਟ ਪ੍ਰਤਾਪ ਵਰਤਾਇਓ। ਪਰਮਾਤਮਾ ਨੇ ਜੇ ਸੰਸਾਰ ਦੇ ਵਿੱਚ ਉਹਨੂੰ ਪ੍ਰਗਟ ਕਰ ਦਿੱਤਾ ਕਿ ਭਾਈ ਇਹ ਪਰਮਾਤਮਾ ਦਾ ਹੀ ਇੱਕ ਦੂਤ ਹੈ, ਪਰਮਾਤਮਾ ਦੀ ਇੱਕ ਵੰਸ਼ ਹੈ। ਹਜ਼ੂਰ ਕਹਿੰਦੇ ਫਿਰ ਲੋਕ ਕਰੇ ਜੈਕਾਰ ਜੀਓ, ਉਹਦੀ ਵੀ ਜੈ ਜੈਕਾਰ ਹੋ ਰਹੀ ਹੈ ਨਾਲ ਉਸ ਸੰਸਾਰ ਦੇ ਵਿੱਚ। ਮੇਰਾ ਅਵ ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪਰਮਾਤਮਾ ਨੇ ਨਾਮ ਦੇਣ ਲਈ ਮੇਰਾ ਗੁਣ ਤੇ ਅਵਗੁਣ ਨਹੀਂ ਵਿਚਾਰਿਆ। ਇਸ ਗੱਲ ਸੱਚ ਵੀ ਹੈ, ਪਰਮਾਤਮਾ ਅੱਗੇ ਅਸੀਂ ਅੱਠੇ ਪਹਿਰ ਅਰਦਾਸ ਕਰਦੇ ਹਾਂ ਕਿ ਹਜ਼ੂਰ ਖਿਨ ਖਿਨ ਭੁੱਲਣ ਹਾਰਾਂ, ਤੁਸੀਂ ਬਖਸ਼ਣ ਹਾਰੋ। ਪਤਾ ਨਹੀਂ ਅਸੀਂ ਦੁਨਿਆਵੀ ਲੋਕ ਦੇ ਵਿੱਚ ਰਹਿੰਦਿਆਂ ਹੋਇਆਂ ਕਿੰਨੀਆਂ ਕੁ ਗਲਤੀਆਂ ਕਰਦੇ ਹਾਂ। ਜਦੋਂ ਜੀਵ ਦੁਨੀਆ ਤੋਂ ਚਲਿਆ ਜਾਂਦਾ ਏ, ਅੰਤਮ ਅਰਦਾਸ ਹੁੰਦੀ ਹੈ ਨਾ ਜੀ, ਉਹਦੇ ਵਿੱਚ ਵੀ ਸ਼ਬਦ ਵਰਤਾਇਆ ਜਾਂਦਾ ਹੈ, ਵਰਤਿਆ ਜਾਂਦਾ ਏ ਕਿ ਇਸ ਸੰਸਾਰ ਦੇ ਵਿੱਚੋਂ ਇਸ ਵਿਚਰਦੀ ਹੋਈ ਵਿਛੜੀ ਰੂਹ ਤੋਂ ਵਿਚਰਦਿਆਂ ਹੋਇਆਂ ਸਤਿਗੁਰੂ ਜੀ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਨੇ, ਤੁਸੀਂ ਬਖਸ਼ਣ ਹਾਰੋ ਗੁਰੂ ਸਾਹਿਬ, ਤੁਸੀਂ ਬਖਸ਼ਣ ਦੇ ਸਮਰੱਥ ਹੋ, ਕਿਰਪਾ ਕਰਿਓ ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ। ਇਹ ਗੱਲ ਕਰਦੇ ਆ ਨਾ ਜੀ ਅਸੀਂ। ਹਜ਼ੂਰ ਦੇ ਉੱਤੇ ਜੇ ਭਰੋਸਾ ਹੈ ਤਾਂ ਹੀ ਕਰ ਰਹੇ ਹਾਂ ਨਾ। ਕਿਸੇ ਦੇਹ ਦੇ ਉੱਤੇ ਸਾਡੀ ਇਹ ਟੇਕ ਕਿਉਂ ਨਹੀਂ ਹੁੰਦੀ? ਕਿਉਂਕਿ ਪਤਾ ਹੈ ਜਿਹੜੀ ਪਲੰਦੇ ਉੱਤੇ ਅੱਜ ਇਹ ਜੀਵ ਆਤਮਾ ਖਲੋ ਗਈ ਹੈ ਨਾ, ਜਿਹੜੀ ਖਤਮ ਹੋ ਚੁੱਕੀ ਹੈ, ਸੰਸਾਰ ਤੋਂ ਤੋਂ ਚਲੇ ਗਈ ਹੈ, ਉਹਦੇ ਉੱਤੇ ਇਸ ਦੇਹ ਨੇ ਵੀ ਜਾਣਾ ਹੈ ਜਿਹਦੇ ਉੱਤੇ ਹੱਥ ਰੱਖ। ਸ਼ਬਦ ਗੁਰੂ ਸ਼ਬਦ ਥੋੜ੍ਹੀ ਬਿਨਸਨਹਾਰ ਹੈ, ਸ਼ਬਦ ਨੇ ਸਦੀ ਵੀ ਸੱਚ ਰਹਿਣਾ ਹੈ। ਹਜ਼ੂਰ ਕਹਿੰਦੇ ਜਦੋਂ ਪਰਮਾਤਮਾ ਨਾਮ ਦੇਣ ਤੇ ਆ ਜਾਵੇ ਫਿਰ ਉਹਦੇ ਗੁਣ ਤੇ ਅਵਗੁਣ ਨਹੀਂ ਦੇਖਦਾ, ਇਹ ਉਹਦੀ ਮਰਜ਼ੀ ਹੈ। ਕਿਸਾਨ ਨੇ ਫਸਲ ਬੀਜੀ, ਪੱਚੀ ਵੱਢੇ ਕੱਚੀ ਵੱਢੇ, ਉਹ ਆਪਣੀ ਮਰਜ਼ੀ ਦਾ ਮਾਲਕ ਹੈ। ਪਰਮਾਤਮਾ ਆਪਣੀ ਮਰਜ਼ੀ ਦਾ ਖੁਦ ਮਾਲਕ ਹੈ, ਉਹ ਕਦੇ ਗੁਣ ਤੇ ਅਵਗੁਣ ਦੇ ਕੇ ਸੋਝੀ ਨਹੀਂ ਦਿੰਦਾ ਜੇ ਉਹਦੀ ਆਪਣੀ ਪਰਮਾਤਮਾ ਦੀ ਮਰਜ਼ੀ ਹੋਵੇ। ਹਜ਼ੂਰ ਨੇ ਅੱਗੇ ਕਿਰਪਾ ਕਰ ਰਹੇ ਨੇ, ਅਠਾਨਵੇਂ ਬੰਦ ਦੀ ਸਮਾਪਤੀ ਹੋ ਰਹੀ ਹੈ। ਹਜ਼ੂਰ ਕਿਰਪਾ ਕਰਕੇ ਸਾਨੂੰ ਨਿਵਾਜ ਰਹੇ ਨੇ। ਪ੍ਰਭ ਆਪਣਾ ਬਿਰਦ ਸੰਭਾਰਿਆ। ਬਿਰਦ ਦਾ ਅਰਥ ਹੈ ਜੀ ਮੁੱਢ ਕਦੀਬਾਂ ਦਾ ਸੁਭਾਅ। ਪਰਮਾਤਮਾ ਬਖਸ਼ਣਹਾਰ ਹੈ, ਉਹਦਾ ਮੁੱਢ ਕਦੀਬਾਂ ਦਾ ਸੁਭਾਅ ਹੈ, ਅੱਜ ਦਾ ਕੋਈ ਨਹੀਂ ਜੀ ਕਿ ਅਸੀਂ ਪਰਮਾਤਮਾ। ਹੁਣ ਆਪਾਂ ਇਸ ਦੁਨਿਆਵੀ ਲੋਕ ਦੇ ਵਿੱਚ ਕਹਾਵਤ ਬਣੀ ਹੋਈ ਹੈ ਕਿ ਭਾਅ ਤੇ ਸੁਭਾਅ ਬਦਲਦੇ ਨੇ, ਭਾਅ ਨਹੀਂ ਬਦਲਦੇ ਦੇਖੇ, ਸੁਭਾਅ ਭਲਾ ਬਦਲੇ ਜਾਣ, ਮਾਫ ਕਰਿਓ। ਹਜ਼ੂਰ ਕਹਿੰਦੇ ਇਹ ਦੁਨਿਆਵੀ ਲੋਕ ਦੇ ਵਿੱਚ ਜਦੋਂ ਗੱਲ ਪ੍ਰਚਲਿਤ ਹੋ ਰਹੀ ਹੈ, ਇਹ ਗੱਲ ਸੱਚ ਵੀ ਹੈ। ਹਜ਼ੂਰ ਕਹਿੰਦੇ ਫਿਰ ਗੱਲ ਇੱਧਰ ਵੀ ਸੱਚ ਹੈ ਨਾ, ਮੁੱਢ ਕਦੀਬਾਂ ਦਾ ਸੁਭਾਅ ਬਿਰਧ, ਪਰਮਾਤਮਾ ਆਪਣੇ ਮੁੱਢ ਕਦੀਬਾਂ ਦਾ ਸੁਭਾਅ ਕਾਇਮ ਰੱਖੀ ਬੈਠਾ ਏ। ਦੁਨਿਆਵੀ ਲੋਕ ਦੇ ਵਿੱਚ ਕਦੇ ਗਲਤੀਆਂ ਹੁੰਦੀਆਂ ਦੇਖੀਆਂ ਹੋਣਗੀਆਂ, ਪਰ ਕੋਈ ਬਖਸ਼ਦਾ ਦੇਖਿਆ ਏ? ਦੁਨਿਆਵੀ ਲੋਕ ਦੇਖੋ, ਸਾਡੇ ਕੋਲ ਪ੍ਰਸ਼ਾਸਨ ਦਾ ਯੁੱਗ ਹੈ, ਚਾਹੇ ਹਾਈ ਕੋਰਟ ਲਾ ਲਓ, ਕੋਰਟ ਦੇ ਵਿੱਚ ਲਾ ਲਓ, ਵਕੀਲਾਂ ਦੇ ਦਲੀਲਾਂ ਦੇ ਤਹਿਤ ਉਸ ਵਿਅਕਤੀ ਨੂੰ, ਉਸ ਮੁਲਜ਼ਮ ਨੂੰ ਸਜ਼ਾ ਸੁਣਾਈ ਜਾਂਦੀ ਹੈ। ਉੱਚੇ ਸਥਾਨ ਤੇ ਉਹ ਬੈਠਾ ਹੁੰਦਾ ਹੈ, ਜੱਜ ਜੱਜਮੈਂਟ ਕਰਕੇ ਉਹ ਫੈਸਲਾ ਸੁਣਾ ਦਿੰਦਾ ਹੈ। ਕਿਸੇ ਨੂੰ ਬਖਸ਼ਿਆ ਜਾਂਦਾ ਦੇਖਿਆ ਹੈ? ਵੈਰੀ ਨੂੰ ਵੀ ਸਜ਼ਾ ਦਿੱਤੀ ਜਾਂਦੀ ਹੈ, ਪਰ ਵੈਰੀ ਬਖਸ਼ਿਆ ਵੀ ਜਾਂਦਾ ਹੈ। ਪਰ ਹਜ਼ੂਰ ਕਹਿੰਦੇ ਇੱਥੇ ਪਰਮਾਤਮਾ ਦੀ ਕਚਹਿਰੀ ਦੇ ਵਿੱਚੋਂ ਜਦੋਂ ਕਿਤੇ ਚਰਚਾ ਚੱਲਦੀ ਹੈ ਨਾ, ਉੱਥੇ ਫਿਰ ਕਦੇ ਕਿਤੇ ਚੰਗੇ ਬੰਦੇ ਨੂੰ ਸਜ਼ਾ ਨਹੀਂ ਸੁਣਾਈ ਜਾਂਦੀ, ਇਸ ਤੇ ਵਧੀਕੀ ਹੋ ਜਾਂਦੀ ਹੈ। ਇੱਥੇ ਝੂਠ ਨੂੰ ਸੱਚ ਬਣਾਇਆ ਜਾਂਦਾ ਏ, ਪਰ ਸੱਚ ਨੂੰ ਝੂਠ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਏ। ਪਰ ਉਸ ਵਾਹਿਗੁਰੂ ਦੀ ਕਚਹਿਰੀ ਅੱਗੇ ਸੱਚ ਹੀ ਨਿਭਣਾ ਏ, ਉੱਥੇ ਝੂਠ ਦਾ ਕੋਈ ਰਾਹ ਨਹੀਂ ਜੀ। ਗੱਲ ਸੱਚ ਵੀ ਹੈ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹਦਾ ਵਾਲੀ ਵਾਰਸ ਖੁਦ ਗੁਰੂ ਨਾਨਕ ਪਾਤਸ਼ਾਹ ਜੀ ਹੋ ਜਾਣ, ਉਹਦਾ ਚਾਹੇ ਲੱਖ ਕੋਈ ਵੈਰੀ ਬਣ ਜਾਵੇ, ਉਹਦਾ ਕੋਈ ਬੰਦਾ ਚਾਹ ਕੇ ਵੀ ਮਾੜਾ ਨਹੀਂ ਕਰ ਸਕਦਾ। ਇੰਨੀ ਸਮਰੱਥਾ ਸਤਿਗੁਰਾਂ ਦੇ ਵਿੱਚ ਹੈ। ਕੰਠ ਲਾਏ ਕਰ ਰਖਿਓ, ਪਰਮਾਤਮਾ ਨੇ ਕੰਠ ਲਾਏ ਕੇ ਆਪਣੇ ਆਪ ਨੂੰ ਰੱਖਿਆ ਹੈ ਗਲ ਦੇ ਨਾਲ ਉਸ ਵਿਅਕਤੀ ਨੂੰ। ਲੱਗੇ ਨਾ ਤਤੀ ਵਾਉ ਜੀਓ। ਹਜ਼ੂਰ ਕਹਿੰਦੇ ਨੇ ਕੰਠ ਲਾਏ ਕਹਿ ਰੱਖਿਓ, ਪਰਮਾਤਮਾ ਨੇ ਉਹਨੂੰ ਆਪਣੇ ਗਲ ਦੇ ਨਾਲ ਰੱਖਿਆ, ਇਹ ਤੱਤੀ ਵਾਹ ਵੀ ਨਹੀਂ ਲੱਗਣ ਦਿੰਦਾ। ਅਠਾਨਵੇਂ ਬੰਦ ਦੀ ਸਮਾਪਤੀ ਹੈ। ਬੜੀਆਂ ਕਿਰਪਾ ਕਰਕੇ ਹਜ਼ੂਰ ਨੇ ਇਹਦੇ ਸ਼ਬਦ ਦੇ ਵਿੱਚ ਸਾਨੂੰ ਬੇਸ਼ੁਮਾਰ ਗਿਆਨ ਸਾਡੀ ਝੋਲੀ ਦੇ ਵਿੱਚ ਪਾ ਦਿੱਤਾ ਹੈ। ਅਖੀਰਲੀ ਪੰਕਤੀ ਫਿਰ ਆਪਾਂ ਦੁਹਰਾ ਕੇ ਸ਼ਬਦ ਦੀ ਸਮਾਪਤੀ ਕਰੀਏ। ਕੰਠ ਲਾਏ ਕਹਿ ਰਖਿਓ, ਨਾ ਲੱਗੈ ਨਾ ਤਤੀ ਵਾਉ ਜੀਓ।
ਪਰਮਾਤਮਾ ਨੇ ਕਿਰਪਾ ਕੀਤੀ, ਜਦੋਂ ਇਨਸਾਨੀ ਜਾਮੇ ਦੇ ਵਿੱਚ ਜਨਮ ਹੋਇਆ, ਸਭ ਤੋਂ ਪਹਿਲਾਂ ਹਜ਼ੂਰ ਕਹਿੰਦੇ ਤੈਨੂੰ ਮਨੁੱਖਾਂ ਦੀ ਜਨਮ ਦੀ ਪ੍ਰਧਾਨਗੀ ਮਿਲ ਗਈ, ਸਭ ਤੋਂ ਸ੍ਰੇਸ਼ਟ ਜੂਨੀ ਹੈ। ਬੋਲ ਕੇ ਵੀ ਪਰਮਾਤਮਾ ਦੀ ਆਰਾਧਨਾ ਹੋ ਸਕਦੀ ਹੈ, ਉਸ ਵਾਹਿਗੁਰੂ ਦਾ ਧੰਨਵਾਦ ਵੀ ਹੋ ਸਕਦਾ ਹੈ। ਹਜ਼ੂਰ ਕਹਿੰਦੇ ਤੇਰੇ ਸੇਵਾ ਕਰਕੇ, ਤੇਰੇ ਸਿਮਰਨ ਕਰਕੇ ਵਾਹਿਗੁਰੂ ਨੇ ਤੈਨੂੰ ਆਪਣੇ ਕੰਠ ਨਾਲ ਲਾ ਲਿਆ ਏ। ਤੈਨੂੰ ਬੁਰੇ ਤੇ ਚੰਗੇ ਕਰਮਾਂ ਤੋਂ ਦੂਰ ਰਹਿ ਕੇ ਵੀ ਤੈਨੂੰ ਪਰਮਾਤਮਾ ਨੇ ਆਪਣੇ ਆਪ ਦੇ ਵਿੱਚ ਹੀ ਰੱਖਿਆ ਹੋਇਆ। ਤੱਤੀ ਵਾਹ ਨਾਲ ਲੱਗ ਗਈ। ਹਜ਼ੂਰ ਕਹਿੰਦੇ ਤੱਤੀ ਵਾਹ ਵੀ ਨਹੀਂ ਲੱਗਣ ਨਹੀਂ ਦਿੰਦਾ ਜਦੋਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਹੋ ਜਾਵੇਗਾ। ਹਜ਼ੂਰ ਦੀ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ ਸਤਿਗੁਰੂ ਪਿਆਰਿਓ, ਕਾਫੀ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਅਣਗਹਿਲੀਆਂ ਹੋ ਗਈਆਂ ਨੇ। ਸਤਿਗੁਰੂ ਜੀ ਖੁਦ ਬਖਸ਼ਣ ਦੇ ਯੋਗ ਨੇ। ਆਪ ਜੀ ਸੁਧ ਸਮਰੱਥਾ ਰੱਖ ਲਿਓ ਬਖਸ਼ਣ ਦੀ, ਕਿਰਪਾ ਕਰਿਓ ਸਤਿਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਗਲਤੀਆਂ ਦੀ ਖਿਮਾ ਬਖਸ਼ ਦੇਣੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।